ਸਤਿ ਸ੍ਰੀ ਅਕਾਲ ਦੋਸਤੋ। ਪੰਜਾਬ ਦੇ ਵਿੱਚ ਹਾਲ ਹੀ ਵਿੱਚ ਹੋਈਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਜਿਹੜੇ ਨਤੀਜੇ ਆਏ ਹੈ, ਉਹਨਾਂ ਨੂੰ ਵੇਖਦਿਆਂ ਹੋਇਆਂ ਪਾਰਟੀਆਂ ਹੁਣ ਆਪਣੀਆਂ ਅਗਲੀਆਂ ਰਣਨੀਤੀਆਂ ਤੈਅ ਕਰਨਗੀਆਂ। ਪਿੰਡਾਂ ਦੇ ਵਿੱਚੋਂ ਜਿਹੜੇ ਨਤੀਜੇ ਹੈ, ਉਹ ਬੇਸ਼ੱਕ ਆਮ ਆਦਮੀ ਪਾਰਟੀ ਦੇ ਲਈ ਸੰਤੋਸ਼ਜਨਕ ਰਹੇ ਹੈ, ਪਰ ਇੱਕ ਚੇਤਾਵਨੀ ਵੀ ਹੈ ਇਹਨਾਂ ਨਤੀਜਿਆਂ ਦੇ ਨਾਲ ਹੀ ਕਿ ਜਿਹੜੇ ਵਿਧਾਇਕ ਆਪਣੇ ਹਲਕਿਆਂ ਦੇ ਵਿੱਚ ਕੰਮ ਨਹੀਂ ਕਰਦੇ, ਚਾਹੇ ਉਹਨਾਂ ਦਾ ਅਹੁਦਾ ਕੋਈ ਵੀ ਹੋਵੇ ਸਰਕਾਰ ਦੇ ਵਿੱਚ, ਇਸ ਵਾਰ ਇਹ ਦੇਖਣ ਨੂੰ ਮਿਲਿਆ ਕਿ ਉਹਨਾਂ ਨੂੰ ਜ਼ਰੂਰ ਝਟਕਾ ਮਿਲਿਆ। ਲੋਕਾਂ ਨੇ ਉਹਨਾਂ ਦੇ ਵਿੱਚ ਜਿਹੜਾ ਵਿਸ਼ਵਾਸ ਹੈ, ਉਹ ਨਹੀਂ ਦਿਖਾਇਆ। ਗੱਲ ਕਰਦੇ ਹਾਂ ਹਰਮਨ ਪਿਆਰੇ ਨੇਤਾ ਮੀਤ ਹੇਅਰ ਦੀ। ਉਹਨਾਂ ਦੇ ਆਪਣੇ ਹਲਕੇ ਤੋਂ ਜਿਹੜੇ ਨੇ ਉਹ ਉਮੀਦਵਾਰ ਹਾਰੇ ਆਮ ਆਦਮੀ ਪਾਰਟੀ ਦੇ। ਇਸੇ ਤਰੀਕੇ ਨਾਲ ਸਪੀਕਰ ਨੇ ਜਿਹੜੇ ਇਸ ਵਕਤ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦੇ ਉਮੀਦਵਾਰ ਵੀ ਆਪਣੇ ਹਲਕੇ ਚੋਂ ਹਾਰੇ ਹੈ। ਕੁਲਦੀਪ ਸਿੰਘ ਧਾਲੀਵਾਲ ਦੇ ਵੀ ਉਮੀਦਵਾਰ ਆਪਣੇ ਹਲਕੇ ਚੋਂ ਹਾਰੇ ਹੈ। ਇਸੇ ਤਰੀਕੇ ਨਾਲ ਹੋਰ ਵੀ ਜਿਹੜੇ ਹਰਮਨ ਪਿਆਰੇ ਨੇਤਾ ਕਹੇ ਜਾਂਦੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਉਮੀਦਵਾਰ ਆਪੋ ਆਪਣੇ ਹਲਕਿਆਂ ਦੇ ਵਿੱਚੋਂ ਆਪਣੀ ਚੋਣ ਹਾਰੇ ਹੈ, ਜਿਸ ਕਰਕੇ ਆਮ ਆਦਮੀ ਪਾਰਟੀ ਨੂੰ ਹੁਣ 2027 ਦੇ ਵਿੱਚ ਆਪਣੀ ਹੋਂਦ ਨੂੰ ਬਣਾਈ ਰੱਖਣ ਦੇ ਲਈ, ਪੰਜਾਬ ਦੇ ਵਿੱਚ ਅਸਰ ਰਸੂਖ ਨੂੰ ਬਣਾਈ ਰੱਖਣ ਦੇ ਵਿੱਚ ਨਵੀਂ ਰਣਨੀਤੀ ਤੈਅ ਕਰਨ ਦੀ ਜ਼ਰੂਰਤ ਹੈ। ਤੇ ਜਾਂ ਆਪਣੇ ਜਿਹੜੇ ਅਜੇ ਜਿਵੇਂ ਸਵਾ ਸਾਲ ਵੋਟਾਂ ਦੇ ਵਿੱਚ ਰਹਿੰਦਾ ਹੈ, ਆਮ ਆਦਮੀ ਪਾਰਟੀ ਨੂੰ ਚਾਹੀਦਾ ਹੈ ਕਿ ਉਹ ਆਪਣੇ ਵਿਧਾਇਕਾਂ ਨੂੰ ਆਪਣੇ ਏਰੀਆਜ਼ ਦੇ ਵਿੱਚ ਚੱਲ ਰਹੇ ਕੰਮਕਾਜ ਜਾਂ ਵਿਕਾਸ ਕੰਮਾਂ ਵੱਲ ਧਿਆਨ ਦੇਣ, ਆਪਣੇ ਏਰੀਏ ਦੇ ਲੋਕਾਂ ਨਾਲ ਦੁਬਾਰਾ ਤੋਂ ਜੁੜਨ, ਨਹੀਂ ਤਾਂ 2027 ਦੇ ਵਿੱਚ ਨਤੀਜੇ ਇਸ ਤੋਂ ਵੀ ਬਦਤਰ ਹੋ ਸਕਦੇ ਹੈ। ਗੱਲ ਕਰਾਂਗੇ ਕਾਂਗਰਸ ਪਾਰਟੀ ਦੀ। ਬੇਸ਼ੱਕ ਉਹਨਾਂ ਦਾ ਕਾਟੋ ਕਲੇਸ਼ ਜਾਰੀ ਹੋਣ ਕਰਕੇ ਸਾਰੇ ਪਾਸਿਆਂ ਤੋਂ ਇਹ ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਕਾਂਗਰਸ ਇਸ ਵਾਰ ਇਹਨਾਂ ਚੋਣਾਂ ਦੇ ਵਿੱਚ ਕੁਝ ਖਾਸ ਹਾਸਲ ਨਹੀਂ ਕਰ ਪਾਏਗੀ। ਇਸੇ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਇਸ ਵਾਰ ਦੇਖਣ ਦੇ ਵਿੱਚ ਆਇਆ ਕਿ ਪੰਜਾਬ ਦੇ ਵਿੱਚ ਤਿਕੋਣਾ ਮੁਕਾਬਲਾ ਰਿਹਾ ਹੈ। ਆਮ ਆਦਮੀ ਪਾਰਟੀ, ਕਾਂਗਰਸ ਤੇ ਅਕਾਲੀ ਦਲ ਬਾਦਲ ਰਲਵੇਂ ਮਿਲਵੇਂ ਰਿਜ਼ਲਟ ਨੇ ਜਿਹੜੇ ਪੂਰੇ ਪੰਜਾਬ ਭਰ ਚੋਂ ਦੇਖਣ ਨੂੰ ਮਿਲੇ ਹੈ। ਕਿਤੇ ਆਪ ਪਾਰਟੀ ਅੱਗੇ ਹੈ, ਕਿਤੇ ਕਾਂਗਰਸ ਅੱਗੇ ਹੈ ਤੇ ਕਿਤੇ ਅਕਾਲੀ ਦਲ ਵੀ ਅੱਗੇ ਆਇਆ। 2027 ਦੇ ਵਿੱਚ ਜੋ ਅੱਗੇ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ, ਹੁਣ ਸਾਰੀਆਂ ਪਾਰਟੀਆਂ, ਪੰਜਾਬ ਦੀਆਂ ਰਵਾਇਤੀ ਪਾਰਟੀਆਂ, ਵਿਰੋਧੀ ਪਾਰਟੀਆਂ ਪੱਬਾਂ ਭਾਰ ਹੋ ਗਈਆਂ, ਕਿਉਂਕਿ ਚੋਣ ਨਤੀਜੇ ਉਹਨਾਂ ਨੂੰ ਆਪਣੇ ਹੱਕ ਦੇ ਵਿੱਚ ਹੁੰਦੇ ਹੋਏ ਨਜ਼ਰ ਆਏ ਹੈ। ਬੇਸ਼ੱਕ ਇਸ ਤੋਂ ਬਾਅਦ ਹੁਣ ਸ਼ਹਿਰੀ ਵੋਟਾਂ ਪੈਣੀਆਂ ਨਗਰ ਨਿਗਮ ਦੀਆਂ, ਉਹਦੇ ਵਿੱਚ ਵੀ ਨਵੀਆਂ ਰਣਨੀਤੀਆਂ ਤੈਅ ਹੋਣੀਆਂ ਲਾਜ਼ਮੀ ਹੈ। ਇਹਦੇ ਵਿੱਚ ਬੀਜੇਪੀ, ਕਿਉਂਕਿ ਪੇਂਡੂ ਖੇਤਰ ਦੇ ਵਿੱਚ ਕਿਸਾਨ ਵੋਟ ਜ਼ਿਆਦਾ ਹੈ, ਕਿਤੇ ਨਾ ਕਿਤੇ ਅੱਜ ਵੀ ਉਹੀ ਅਜੇ ਜਿਹੜਾ ਦਰਦ ਹੈ, ਤਿੰਨ ਖੇਤੀ ਕਾਨੂੰਨ ਬਿੱਲਾਂ ਨੂੰ ਲੈ ਕੇ ਜਿਹੜਾ ਧਰਨਾ ਦੇਣਾ ਪਿਆ ਸੀ ਤੇ ਬਹੁਤ ਸਾਰੀਆਂ ਮੌਤਾਂ ਹੋਈਆਂ ਸੀ ਉਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ, ਉੱਥੇ ਦਿੱਲੀ, ਤਾਂ ਉਹਦੇ ਕਰਕੇ ਅਜੇ ਵੀ ਬੀਜੇਪੀ ਨਾਲ ਕੁਛ ਨਾ ਕੁਛ ਜ਼ਰੂਰ ਨਾਰਾਜ਼ਗੀ ਹੈ। ਪਰ ਦੇਖਣ ਦੇ ਵਿੱਚ ਆਇਆ ਕਿ ਨਤੀਜਿਆਂ ਤੋਂ ਬਾਅਦ ਵੋਟ ਗ੍ਰਾਫ ਬੀਜੇਪੀ ਦਾ ਕੁਛ ਨਾ ਕੁਛ ਪੰਜਾਬ ਦੇ ਪਿੰਡਾਂ ਵਿੱਚ ਵੀ ਵਧਿਆ। ਗੱਲ ਕਰਾਂਗੇ ਕਾਂਗਰਸ ਦੀ ਔਰ ਖਾਸ ਕਰਕੇ Charanjit Singh Channi ਦੀ। ਜਿੱਥੇ ਪ੍ਰਧਾਨ ਰਾਜਾ ਵੜਿੰਗ ਆਪਣੇ ਹਲਕੇ ਦੇ ਵਿੱਚੋਂ ਜਾਂ ਜਿਹੜਾ ਉਹਨਾਂ ਦਾ ਏਰੀਆ ਹੈ ਸ਼੍ਰੀ ਮੁਕਤਸਰ ਸਾਹਿਬ, ਉੱਥੋਂ ਗਿੱਦੜਬਾਹਾ ਇਸ ਏਰੀਏ ਦੇ ਵਿੱਚੋਂ ਉਹਨਾਂ ਦੇ ਕਾਂਗਰਸ ਉਮੀਦਵਾਰ ਕੁਝ ਖਾਸ ਕਾਰਗੁਜ਼ਾਰੀ ਨਹੀਂ ਵਿਖਾ ਸਕੇ, ਪਰ Charanjit Singh Channi Chamkaur Sahib ਹਲਕੇ ਤੋਂ ਉਹਨਾਂ ਦੇ ਸਾਰੇ ਦੇ ਸਾਰੇ ਉਮੀਦਵਾਰ ਕਾਂਗਰਸ ਪਾਰਟੀ ਦੇ ਉੱਥੋਂ ਜਿੱਤ ਹਾਸਲ ਕੀਤੀ ਹੈ। ਬੇਸ਼ੱਕ ਭਗਵੰਤ ਸਿੰਘ ਮਾਨ ਵੋਟਾਂ ਤੋਂ ਪਹਿਲਾਂ ਉਹਨਾਂ ਤੇ ਤੰਜ ਕੱਸਦੇ ਨਜ਼ਰ ਆਏ ਸਨ, ਸੋਸ਼ਲ ਮੀਡੀਆ ਤੇ ਉਹ ਵਾਇਰਲ ਵੀ ਸੀ ਕਿ Charanjit Singh Channi ਇਹ ਕਹਿ ਰਿਹਾ ਕਿ ਭਗਵੰਤ ਸਿੰਘ ਮਾਨ ਮੇਰੇ ਨਾਲ ਆਪਣੀ ਜਾਇਦਾਦ ਜਿਹੜੀ ਹੈ ਉਹ ਐਕਸਚੇਂਜ ਕਰ ਲੈਣ। ਤਾਂ ਉਹਨਾਂ ਨੇ ਤੰਜ ਕੱਸਿਆ ਸੀ ਭਗਵੰਤ ਸਿੰਘ ਮਾਨ ਜੀ ਨੇ ਕਿ ਉਹਨਾਂ ਦੇ ਭਣੇਵੇਂ ਵੀ ਨਾਲ ਹੀ ਮੇਰੇ ਨਾਲ ਜਿਹੜੀ ਜਾਇਦਾਦ ਹੈ ਉਹ ਚੇਂਜ ਕਰਨ, ਕਿਉਂਕਿ ਉਹਨਾਂ ਦੇ ਉੱਪਰ ਇਹ ਇਲਜ਼ਾਮ ਸੀ ਕਿ ਕੁਝ ਟਾਈਮ ਜਦੋਂ ਉਹ ਮੁੱਖ ਮੰਤਰੀ ਰਹੇ ਹੈ ਤੇ ਉਹਨਾਂ ਦੇ ਭਣੇਵਿਆਂ ਵੱਲੋਂ ਜਿਹੜਾ ਹੈ 2 ਨੰਬਰ ਦੇ ਵਿੱਚ ਕੁਝ ਪੈਸੇ ਦੀ ਅਦਲਾ ਬਦਲੀ ਕੀਤੀ ਗਈ ਸੀ। ਦੇਖਣ ਦੇ ਵਿੱਚ ਹੁਣ ਇਹ ਆ ਰਿਹਾ ਕਿ Charanjit Singh Channi ਇਸ ਵਕਤ ਹਰਮਨ ਪਿਆਰੇ ਨੇਤਾ ਬਣ ਕੇ ਉੱਭਰੇ ਇਹਨਾਂ ਚੋਣਾਂ ਦੇ ਰਿਜ਼ਲਟ ਦੇ ਵਿੱਚ। ਬੇਸ਼ੱਕ ਉਹਨਾਂ ਦੇ ਉੱਪਰ ਇਲਜ਼ਾਮ ਸੀ, ਪਰ ਫਿਰ ਵੀ ਲੋਕਾਂ ਨੇ ਉਹਨਾਂ ਨੂੰ ਭਾਰੀ ਸਮਰਥਨ ਦਿੱਤਾ ਹੈ। ਜਿੰਨੇ ਵੀ ਉਸ ਹਲਕੇ ਦੇ ਵਿੱਚ ਉਹਨਾਂ ਦੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਖੜੇ ਸਨ, ਸਾਰੇ ਦੇ ਸਾਰੇ ਵਧੀਆ ਬਹੁਮਤ ਦੇ ਨਾਲ ਜਿੱਤ ਕੇ ਅੱਗੇ ਆਏ ਹੈ। ਹਾਈਕਮਾਨ ਨੂੰ ਵੀ ਇਹ ਸੰਕੇਤ ਹੁਣ ਗਿਆ ਕਿ ਅਗਲੇ CM ਦਾ ਜਿਹੜਾ ਚਿਹਰਾ ਹੈ ਉਹ ਦੁਬਾਰਾ Charanjit Singh Channi ਹੋ ਸਕਦੇ ਹੈ, ਕਿਉਂਕਿ ਲੋਕ ਉਹਨਾਂ ਨੂੰ ਬੇਹੱਦ ਪਿਆਰ ਕਰਦੇ ਹੈ। ਧੰਨਵਾਦ।